ਪੰਜਾਬ ਯੂਨੀਵਰਸਿਟੀ ਦੀਆਂ ਵਿਦਿਆਰਥੀ ਚੋਣਾਂ ਦੇ ਵਿੱਚ PUSU ਨੇ ਕਲੀਨ ਸਵੀਪ ਕੀਤਾ ਹੈ, ਚਾਰੇ ਅਹੁਦਿਆਂ ਤੇ ਜਿੱਤ ਦਰਜ ਕਰਾਈ ਹੈ। PUSU ਦੇ ਪ੍ਰਧਾਨ ਨਿਸ਼ਾਂਤ ਕੌਸ਼ਲ ਸਾਡੇ ਨਾਲ ਨੇ। ਕੌਸ਼ਲ ਜੀ, ਲੰਮੇ ਸਮੇਂ ਬਾਅਦ PUSU ਨੇ ਜਿੱਤ ਦਰਜ ਕਰਾਈ ਹੈ, ਕੀ ਕਹੋਗੇ?
ਬਹੁਤ ਹੀ ਵਧੀਆ ਲੱਗ ਰਿਹਾ ਹੈ, ਬਹੁਤ ਹੀ ਰੋਮਾਂਚਕ ਜੀਤ ਹੋਈ ਇੱਕ ਤਰ੍ਹਾਂ ਤੁਸੀਂ ਕਹਿ ਸਕਦੇ ਹੋ। ਬਹੁਤ ਸਾਰੀ ਪਾਰਟੀਆਂ ਇਸ ਵਾਰ ਇਲੈਕਸ਼ਨਾਂ ਦੇ ਵਿੱਚ ਸੀਗੀਆਂ, ਬਹੁਤ ਕਲੋਜ਼ ਕੰਪੀਟੀਸ਼ਨ ਰਿਹਾ। ਪੰਜਾਬ ਦੀਆਂ ਪਾਰਟੀਆਂ, ਨੈਸ਼ਨਲ ਪਾਰਟੀਆਂ, ਜਿਨ੍ਹਾਂ ਨੇ ਕੁਝ ਟਾਈਮ ਤੋਂ ਬਹੁਤ ਹੀ ਇੱਥੇ ਯੂਨੀਵਰਸਿਟੀ ਦਾ ਮਾਹੌਲ ਖਰਾਬ ਕੀਤਾ ਹੋਇਆ ਸੀਗਾ, ਤੇ ਇਸ ਵਾਰ ਸਾਰੇ ਯੂਨੀਵਰਸਿਟੀ ਦੇ ਸਟੂਡੈਂਟ ਨੇ ਇਕੱਠੇ ਹੋਏ ਕਿ ਲੜਿਆ। ਇਸ ਵਾਰ ਇੱਕ ਟੀਮ ਵਰਕ ਦੱਸਿਆ ਕਿ ਆਪਾਂ ਉਹਨਾਂ ਪਾਰਟੀ ਨੂੰ ਇੱਥੋਂ ਬਾਹਰ ਕੱਢ ਸਕਦੇ ਹਾਂ ਤੇ ਇੱਕ ਵਧੀਆ ਐਟਮੋਸਫੇਅਰ ਪੜ੍ਹਾਈ ਵਾਸਤੇ, ਸਟੂਡੈਂਟ ਵਾਸਤੇ ਆਪਾਂ ਬਣਾ ਸਕਦੇ ਹਾਂ। ਤੇ ਇਹ
ਮੁੱਦੇ ਮੁੱਦੇ ਤੁਹਾਡੇ ਕੋਲ ਕੀ ਰਹੇ ਇਹਨਾਂ ਚੋਣਾਂ ਦੇ ਵਿੱਚ ਜਿੱਤ ਦਰਜ ਕਰਾਉਂਦੇ? ਤੁਹਾਨੂੰ ਕੀ ਲੱਗਦਾ ਕਿਹੜੇ ਮੁੱਦੇ ਤੁਸੀਂ ਲੈ ਕੇ ਚੱਲੇ ਜਿਨ੍ਹਾਂ ਨੂੰ ਲੈ ਕੇ ਜਿਹੜੇ ਵਿਦਿਆਰਥੀਆਂ ਨੇ ਤੁਹਾਨੂੰ ਚੁਣਿਆ?
ਮੁੱਦੇ ਸੀਗੇ, ਇਹ ਜਿਹੜੀਆਂ ਪਾਰਟੀਆਂ ਨੇ ਇੱਥੇ ਮਾਹੌਲ ਖਰਾਬ ਕੀਤਾ ਹੋਇਆ ਹੈ, ਸਟੂਡੈਂਟਸ ਦੀ ਸਟੱਡੀਜ਼ ਨੂੰ ਬਹੁਤ ਇਫੈਕਟ ਪੈ ਰਿਹਾ ਹੈ, ਪੈਸੇ ਨਾਲ ਵੋਟ ਖਰੀਦੇ ਜਾ ਰਹੇ ਹੈ, ਇੱਥੇ ਡਰੱਗਸ ਤੇ ਸਾਰੇ ਹੋਰ ਇੰਨੇ ਜ਼ਿਆਦਾ ਸਪਲਾਈ ਹੋਈ ਚੀਜ਼ਾਂ ਕਿ ਬੰਦੇ ਸਾਰੇ ਬਹੁਤ ਬੁਰਾ ਇਫੈਕਟ ਪੜਿਆ ਪੜ੍ਹਾਈਆਂ ਤੇ। ਤੇ ਜੇ ਐਟਮੋਸਫੇਅਰ ਜਿਹੜਾ ਇੱਥੇ ਸੀਗਾ ਸਟੂਡੈਂਟ ਵਾਸਤੇ, ਉਹ ਬਿਲਕੁਲ ਵੀ ਫਰੈਂਡਲੀ ਨਹੀਂ ਸੀਗਾ। ਤੇ ਇਸ ਵਾਰ ਆਪਾਂ ਸਭ ਤੋਂ ਮੇਨ ਮੁੱਦਾ ਸੀਗਾ ਸਟੂਡੈਂਟ ਰਿਪਰੈਜ਼ੈਂਟੇਸ਼ਨ ਵਾਸਤੇ, ਤੇ ਆਪਾਂ ਇਸ ਵਾਰ ਇੱਕ ਮੈਂ ਨਾਰਮਲ ਸਟੂਡੈਂਟ ਵਰਗਾ ਸਟੂਡੈਂਟ ਸੀਗਾ ਜਿਹੜਾ ਜਿਨ੍ਹਾਂ ਮੈਨੂੰ ਸਾਰਿਆਂ ਬੰਦਿਆਂ ਨੇ ਮੈਨੂੰ, ਮੇਰੇ ਫਰੈਂਡਸ ਨੇ ਅੱਗੇ ਕੀਤਾ ਇਸ ਵਾਰ ਇਲੈਕਸ਼ਨ ਦੇ ਵਿੱਚ ਕਿ ਬਾਈ ਤੁਸੀਂ ਲੜੋ ਤੇ ਤੁਸੀਂ ਇੱਕ ਸਟੂਡੈਂਟਸ ਨੂੰ ਰਿਪਰੈਜ਼ੈਂਟ ਕਰੋ, ਤੇ ਮੈਂ ਉਹਨੂੰ ਰਿਪਰੈਜ਼ੈਂਟ ਕੀਤਾ ਤੇ ਅੱਜ ਆਪਾਂ ਇੱਥੇ ਜਿੱਤ ਕੇ ਖੜੇ ਹੋਏ ਨੇ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਪੋਲੀਟੀਕਲ ਪਾਰਟੀਆਂ ਨੂੰ ਜਿਹੜਾ ਬਾਹਰ ਦਾ ਰਸਤਾ ਦਿਖਾਉਣ ਦੇ ਲਈ ਇਸ ਵਾਰੀ ਚੋਣ ਲੜੀ ਗਈ ਸੀ, ਪਰ ਲਗਾਤਾਰ ਇੱਕ ਲੰਮਾ ਸਮਾਂ PUSU ਪਾਸੇ ਰਿਹਾ ਔਰ ਪੋਲੀਟੀਕਲ ਪਾਰਟੀਆਂ ਜਿਹੜੀਆਂ ਇੱਥੇ ਜਿੱਤ ਦਰਜ ਕਰਾਉਂਦੀਆਂ ਰਹੀਆਂ, ਆਖਿਰ ਕੀ ਕਾਰਨ ਸੀ ਕਿ ਉਦੋਂ ਦੇ ਮਾਹੌਲ ਤੇ ਹੁਣ ਦੇ ਮਾਹੌਲ 'ਚ ਕੀ ਫਰਕ ਹੈ?
ਮਾਹੌਲ ਦਾ ਫਰਕ ਸੀਗਾ, ਕਾਫੀ ਟਾਈਮ ਤੋਂ ਪਹਿਲੇ ਸੋਪੂ PUSU ਹੁੰਦੇ ਸੀਗੇ, ਵਧੀਆ ਐਟਮੋਸਫੇਅਰ ਹੁੰਦਾ ਸੀਗਾ, ਇੱਕ ਸਟੂਡੈਂਟ ਯੂਨੀਅਨਸ ਆਪਸ 'ਚ ਫਾਈਟ ਕਰਦੀਆਂ ਸੀਗੀਆਂ। ਕੁਝ ਟਾਈਮ ਬਾਅਦ ਜਦੋਂ ਆਪਣਾ ਨੈਸ਼ਨਲ ਐਨ ਐਸ ਯੂ ਆਈ ਵਗੈਰਾ ਇੱਥੇ ਲਾਂਚ ਹੋਈ, ਕੁਝ ਟਾਈਮ ਤੱਕ ਲੋਕਾਂ ਨੇ ਸਪੋਰਟ ਕੀਤਾ, ਬਟ ਹੌਲੀ ਹੌਲੀ ਇੰਨਾ ਐਟਮੋਸਫੇਅਰ ਇੱਥੇ ਖਰਾਬ ਹੋਇਆ ਹੈ ਕਿ ਲੋਕਾਂ ਨੂੰ ਰਿਅਲਾਈਜ਼ ਹੋਇਆ ਕਿ ਯੂਨੀਵਰਸਿਟੀ 'ਚ ਨੈਸ਼ਨਲ ਪਾਰਟੀਆਂ ਕੋਈ ਰੋਲ ਨਹੀਂ ਹੈ, ਕੋਈ ਇੱਦਾਂ ਦੇ ਕੰਮ ਨਹੀਂ ਹੈਗੇ ਜਿਹੜੇ ਸਟੂਡੈਂਟਸ ਆਪਾਂ ਸਟੂਡੈਂਟ ਯੂਨੀਅਨ ਇੱਥੇ ਨਹੀਂ ਕਰ ਸਕਦੇ ਹੈ। ਤੇ ਇਸ ਵਾਰ ਇਸੀ ਕਰਕੇ ਇਹੀ ਮੁੱਦਿਆਂ ਤੇ ਆਪਾਂ ਲੜ ਕੇ ਇੱਥੇ ਆਪਾਂ ਜਿੱਤ ਪ੍ਰਾਪਤ ਕੀਤੀ ਹੈ।
PUSU ਪਹਿਲਾ ਕੰਮ ਕੀ ਕਰੇਗੀ ਹੁਣ ਚੋਣਾਂ ਜਿੱਤ ਦਰਜ ਕਰਾਉਣ ਤੋਂ ਬਾਅਦ, ਕਿਉਂਕਿ ਕਲੀਨ ਸਵੀਪ ਕੀਤਾ, ਸਾਰੇ ਅਹੁਦੇ ਤੁਹਾਡੇ ਕੋਲ ਆ, ਪਹਿਲਾ ਕੰਮ ਕੀ ਕਰੋਗੇ ਔਰ ਉਸ ਤੋਂ ਬਾਅਦ ਕਿਸ ਤਰ੍ਹਾਂ ਜਿਹੜਾ ਹੈਗਾ ਤੁਹਾਡੀ ਪਾਰਟੀ ਕੰਮ ਕਰੇਗੀ?
ਬਹੁਤ ਸੇ ਕਾਮਨ ਇਸ਼ੂ ਰਹੇ ਹੈ, ਫੀ ਹਾਈਕ ਦਾ ਸਭ ਤੋਂ ਕਾਮਨ ਇਸ਼ੂ ਸੀਗਾ, ਬਹੁਤ ਧਰਨੇ ਲਾਏ ਆਪਾਂ, ਸਟਿਲ ਉਹ ਕੰਮ ਵਿੱਚ ਵੀ ਰਹਿ ਗਿਆ, ਇਲੈਕਸ਼ਨ ਵੀ ਆ ਗਏ, ਆਪਾਂ ਨੂੰ ਇਲੈਕਸ਼ਨ ਵੀ ਲੜਨੇ ਸੀਗੇ ਤੇ ਵਿੱਚ ਕੁਝ ਕੰਮ ਪੈਂਡਿੰਗ ਵੀ ਰਹੇ ਹੈ, ਕੁਝ ਹੋਸਟਲ ਅਲਾਟਮੈਂਟ ਦੀਆਂ ਪ੍ਰੋਬਲਮਾਂ ਹੈਗੀਆਂ, ਟਰਾਂਸਪੇਰੈਂਸੀ ਬਿਲਕੁਲ ਨਹੀਂ ਹੈਗੀ ਹੈ, ਸਾਊਥ ਕੈਂਪਸ ਬਣਿਆ ਹੈ, ਉੱਥੇ ਫੈਸਿਲਿਟੀਆਂ ਦੀ ਬਹੁਤ ਕਮੀ ਹੈ ਹਾਲੇ, ਇੱਦਾਂ ਦੇ ਬਹੁਤ ਸਾਰੇ ਇਸ਼ੂ ਹੈਗੇ, ਫੂਡ ਪ੍ਰੋਬਲਮਸ ਹੈਗੀਆਂ, ਹਾਈਜੀਨ ਦੀ ਬਿਲਕੁਲ ਵੀ ਉਹ ਉੱਥੇ ਹੈ ਨਹੀਂ, ਹੋਸਟਲਾਂ 'ਚ ਬਹੁਤ ਬੱਚੇ ਬਿਮਾਰ ਪਏ ਸੀਗੇ ਪਿੱਛੇ ਵੀ। ਇਹਦੇ ਲਈ ਆਪਾਂ ਇਹ ਜਨਰਲ ਪ੍ਰੋਬਲਮਾਂ ਹੈਗੀਆਂ ਤੇ ਬਾਕੀ ਹੋਰ ਜਿਹੜੀਆਂ ਵੀ ਪ੍ਰੋਬਲਮਾਂ ਅੱਗੇ ਸਾਨੂੰ ਸਟੂਡੈਂਟ ਦੱਸਣਗੇ, ਉਹ ਆਪਾਂ ਉਹਨਾਂ ਦੇ ਲਈ ਕੰਮ ਕਰਨਗੇ।
ਇਸ ਦਾ ਨਿਸ਼ਾਂਤ ਕੌਸ਼ਲ PUSU ਦੇ ਪ੍ਰਧਾਨ ਨੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਪ੍ਰਧਾਨਗੀ ਦੇ ਅਹੁਦੇ ਤੇ ਜਿੱਤ ਦਰਜ ਕਰਾਈ ਹੈ, ਇਹਨਾਂ ਨੇ ਕਲੀਨ ਸਵੀਪ ਕੀਤਾ ਔਰ ਇਹਨਾਂ ਦਾ ਕਹਿਣਾ ਹੈ ਕਿ ਇਹ ਜਿੱਤ ਵਿਦਿਆਰਥੀਆਂ ਦੀ ਜਿੱਤ ਹੋਈ ਹੈ, ਕਿਉਂਕਿ ਕਾਫੀ ਸਮੇਂ ਤੋਂ ਪੋਲੀਟੀਕਲ ਪਾਰਟੀਆਂ ਦੀਆਂ ਜਿਹੜੀਆਂ ਇਕਾਈਆਂ ਸੀ, ਵਿਦਿਆਰਥੀ ਇਕਾਈਆਂ ਸੀ, ਉਹ ਯੂਨੀਵਰਸਿਟੀ ਦੇ ਵਿੱਚ ਹਾਵੀ ਹੁੰਦੀਆਂ ਰਹੀਆਂ, ਪਰ ਹੁਣ ਇੱਕ ਵਾਰ ਫਿਰ ਤੋਂ ਸਮਾਂ ਬਦਲਿਆ। ਵਿਦਿਆਰਥੀ ਯੂਨੀਅਨ ਸਹੀ ਮਾਇਨੇ ਦੇ ਵਿੱਚ ਇਹਨਾਂ ਦਾ ਕਹਿਣਾ ਹੈ ਕਿ ਵਿਦਿਆਰਥੀਆਂ ਨੇ ਆਪਣੀ ਯੂਨੀਅਨ ਨੂੰ ਜਿਹੜੀ ਜਿੱਤ ਦਰਜ ਕਰਵਾਈ ਹੈ। ਨਪਿੰਦਰ ਸਿੰਘ ਬਰਾੜ, ABP Sanjha, Chandigarh.